ਗੁਰੂ ਸੇਵੀਐ ਇਹਨਨ ਸੁਸਹਿਜ ਸੁਪਾਈ ਦਰਸਨ ਪਰਸਿਐ ਗੁਰੂ ਕੈ ਜਨਮ ਮਰਨੁ ਦੁਖੁ ਹੋਐ ਸਫਤਖ ਸੰਮਦੀ ਨੂਰ ਅਰਸਹੁ ਕੁਰਸਹੁ ਉਧ੍ਰਿਠੇ ਸਚਿ ਬਾਤਿ ਸਹ ਵਾਲ ਜਨਮ ਜਨਮ ਦੀ ਸਜਣ ਸੱਚਾ ਪਾਤਸ਼ਾਹ ਸਿਰ ਸਾਹੰਦ ਜਿਸ ਪਾਸ ਬਹਿਠੇ ਆ ਸੋਹੀ ਐ ਸਭ ਨੰਦਾਵੇ ਸਜਣ ਸਚਾ ਪਾਤ ਸਾਹੋ ਸਿਰ ਸਾਹੰਦੈ ਜਿਸ ਪਾਸ ਬਹਿਠੇ ਆ ਸੋਹੀ ਐ ਸਵਨਾ ਦਾ ਵੇ ਸਾਹੋ ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਘਰ ਪਹਿਲਾ ਤੇ ਤੁਕੇ ਇਕ ਓ ਅੰਕਾਰ ਸਤ ਗੁਰ ਪ੍ਰਸਾਦਿ ਕਿਸ ਹਾਂ ਜਾਚੀ ਕਿਸ ਆਰਾਦੀ ਜਾਂ ਸਭ ਕੋ ਕੀਤਾ ਹੋਸੀ जो जो दिस बड़ा बडेरा सो सो खाकूरलसे निरप निरङ्कार पवखण्डना ਸਭ ਸੁਖ ਨਵ ਨਿਦ ਦੇਸੀ ਕਿਸ ਹਾਂ ਜਾਚੀ ਕਿਸ ਆਰਾਦੀ ਜਾਂ ਸਭ ਕੋ ਕੀਤਾ ਹੋਸੀ ਜੋ ਜੋ ਦੀਸਬ ਦਾ ਬਡੇਰਾ ਸੋ ਸੋ ਖਾਕੂ ਰਲਸੀ ਨਿਰਭਉ ਨਿਰੰਕਾਰ ਭਵਖੰਡਾਨਾ ਸਭ ਸੁਖ ਨਵ ਨਿਦ ਦੇਸੀ ਰਜਿਓ ਤੇਰੇ ਦਾਤੇ ਰਾਜਾ ਮਾਨਸ ਬਪੜਾ ਕਿਆ ਸਾ ਲਾਹੀ ਕਿਆ ਤਿਸਤਾ ਮੋਹਤਾਜ ਰਹਾ ਜਿਨ ਹਰ ਤਿਆਆ ਸਭ ਕਿਛ ਤਿਸ ਕਾ ਤਿਸ ਕੀ ਭੋਖ ਗਵਾਏ ਐਸਾ ਧਨ ਦੀਆ ਸੁਖ ਦਾਤਾ ਨਿਖੋਟ ਨਾ ਕਬਹੀ ਜਾਏ आनंद ਭਇਆ ਸੁਖ ਸਹਿਜ ਸਮਾਣੇ ਸਤ ਗੁਰ ਮੇਲ ਮਿਲਾਇ ਮਨ ਨਾਮ ਜਾਪ ਨਾਮ ਆਰਾਦ ਆਨੰਦ ਦੇਨ ਨਾਮ ਬਖਾਣੀ ਉਪਦੇਸ ਸੁਣ ਸਾਧ ਸੰਤਨ ਕਾ ਸਭ ਚੂਕੀ ਕਾਣ ਜਮਾਣੀ ਜਿਨ ਕਉ ਕਿਰਪਾਲ ਹੋਆ ਪ੍ਰਭ ਮੇਰਾ ਸੇ ਲਾਗੇ ਗੁਰ ਕੀ ਬਾਣੀ ਕੀਮਤ ਕੌਣ ਕਰੈ ਪ੍ਰਾਪ ਤੇਰੀ ਤੂੰ ਸਰਬ ਜੀਆ ਦਇਆਲਾ ਸਭ ਕਿਸ ਕੀਤਾ ਤੇਰਾ ਵਰਤੈ क्या हम बाल राख राखले नानक जन तुमरा जो पिता पूत कीमत कौन कौण कर तेरी ਤੋ ਸਰਬ ਜੀਆ ਦਇਆਲਾ ਸਭ ਕਿਛ ਕੀਤਾ ਤੇਰਾ ਵਰਤੈ ਕਿਆ ਹਮ ਬਾਲ ਗੋਪਾਲਾ ਰਾਖ ਲੈਹੁ ਨਾਨਕ ਜਨ ਤੁਮਰਾ ਜੋ ਪਿਤਾ ਪੂਤ ਕਿਰਪਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਪੰਜਵਾ ਕਰ ਪਹਿਲਾ ਤਿਤੋ ਕੇ ਇਕ ਓੰਕਾਰ ਸਤਗੁਰ ਪ੍ਰਸਾਦ ਕਿਸ ਹੋਂ ਜਾਚੀ ਕਿਸ ਆਰਾਦੀ ਜਾਂ ਸਭ ਕੋ ਕੀਤਾ ਹੋਸੀ ਜੋ ਜੋ ਦੀਸੈ ਵੱਡਾ ਬਡੇਰਾ ਸੋ ਸੋ ਖਾ ਕੋ ਰਲਸੀ ਨਿਰਭਉ ਨਿਰੰਕਾਰ ਭਵ ਖੰਡਨ ਸਭ ਸੁਖ ਨਾਭ ਨਿਧ ਦੇਸੀ